ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਇੱਕ ਆਪਾਂ ਛੋਟਾ ਜਿਹਾ ਸ਼ਬਦ ਲਿਖਣ ਦੀ ਕੋਸ਼ਿਸ਼ ਕੀਤੀ ਆ। ਦੱਸੋ ਜੀ, ਚੰਗਾ ਲਿਖਿਆ ਗਿਆ ਜਾਂ ਮਾੜਾ, ਕਮੈਂਟਾਂ ਵਿੱਚ ਜ਼ਰੂਰ ਦੱਸ ਦਿਓ। ਸਤਿਗੁਰੂ ਜੀ ਪਿਆਰੇ, ਤੇਰੇ ਸਹਾਰੇ, ਦਰਸ਼ਨ ਦੇ ਦਿਓ ਖਾਂ ਇੱਕ ਵਾਰੀ। ਸਤਿਗੁਰੂ ਜੀ ਪਿਆਰੇ, ਤੇਰੇ ਸਹਾਰੇ, ਦਰਸ਼ਨ ਦੇ ਦਿਓ ਖਾਂ ਇੱਕ ਵਾਰੀ। ਦਰਸ਼ਨ ਦੇ ਦਿਓ ਖਾਂ ਇੱਕ ਵਾਰੀ, ਦਰਸ਼ਨ ਦੇ ਦਿਓ ਖਾਂ ਇੱਕ ਵਾਰੀ। ਸਤਿਗੁਰੂ ਜੀ ਪਿਆਰੇ, ਤੇਰੇ ਸਹਾਰੇ, ਦਰਸ਼ਨ ਦੇ ਦਿਓ ਖਾਂ ਇੱਕ ਵਾਰੀ। ਤੇਰੇ ਦੀਦਾਰ ਵਾਲੀ ਬੜੀ ਹੀ ਉਡੀਕ ਆ, ਮੇਰੇ ਦਿਲ ਵਾਲੀ ਪੂਰੀ ਕਰ ਦਿਓ ਰੀਝ ਹਾਂ, ਮੇਰੇ ਦਿਲ ਵਾਲੀ ਪੂਰੀ ਕਰ ਦਿਓ ਰੀਝ ਹਾਂ। ਤੇਰੇ ਜੋ ਸੇਵਕ ਪਿਆਰੇ, ਅਰਜ਼ਾਂ ਨੇ ਕਰਦੇ ਸਾਰੇ, ਅਰਜ਼ਾਂ ਸੁਣ ਲੋ ਹਾਂ ਇੱਕ ਵਾਰੀ। ਸਤਿਗੁਰੂ ਜੀ ਪਿਆਰੇ, ਤੇਰੇ ਸਹਾਰੇ, ਦਰਸ਼ਨ ਦੇ ਦਿਓ ਖਾਂ ਇੱਕ ਵਾਰੀ। ਹੱਥ ਜੋੜ ਅੱਗੇ ਤੇਰੇ ਕਰਾਂ ਫਰਿਆਦ ਨੂੰ, ਰੱਖਿਓ ਨਿਮਾਣਿਆਂ ਦੀ ਸਤਿਗੁਰ ਲਾਜ ਨੂੰ, ਰੱਖਿਓ ਨਿਮਾਣਿਆਂ ਦੀ ਸਤਿਗੁਰ ਲਾਜ ਨੂੰ। ਤੇਰੇ ਜੋ ਸੇਵਕ ਪਿਆਰੇ, ਮਿਲਣਾ ਚਾਹੁੰਦੇ ਨੇ ਸਾਰੇ, ਮੇਲੋ ਸਤਿਗੁਰ ਜੀ ਇੱਕ ਵਾਰੀ। ਸਤਿਗੁਰ ਜੀ ਪਿਆਰੇ, ਤੇਰੇ ਸਹਾਰੇ, ਦਰਸ਼ਨ ਦੇ ਦਿਓ ਖਾਂ ਇੱਕ ਵਾਰੀ। ਤੇਰੇ ਦੀਦਾਰ ਨੂੰ ਨੈਣ ਨੇ ਤਰਸਦੇ, ਛਮ ਛਮ ਨੈਣਾਂ ਚੋਂ ਹੰਝੂ ਨੇ ਬਰਸਦੇ, ਛਮ ਛਮ ਨੈਣਾਂ ਚੋਂ ਹੰਝੂ ਨੇ ਬਰਸਦੇ। ਕਹਿੰਦਾ ਬਣ ਕੇ ਨਿਮਾਣਾ ਗੁਰਦੀਪ ਸਰਹਾਲੀ ਵਾਲਾ, ਦਰਸ਼ਨ ਦੇ ਦਿਓ ਖਾਂ ਇੱਕ ਵਾਰੀ। ਸਤਿਗੁਰੂ ਜੀ ਪਿਆਰੇ, ਤੇਰੇ ਸਹਾਰੇ, ਦਰਸ਼ਨ ਦੇ ਦਿਓ ਖਾਂ ਇੱਕ ਵਾਰੀ। ਸਤਿਗੁਰੂ ਜੀ ਪਿਆਰੇ, ਤੇਰੇ ਸਹਾਰੇ, ਦਰਸ਼ਨ ਦੇ ਦਿਓ ਖਾਂ ਇੱਕ ਵਾਰੀ, ਦਰਸ਼ਨ ਦੇ ਦਿਓ ਖਾਂ ਇੱਕ ਵਾਰੀ।